ਆਪਾਂ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਹੜੀਆਂ-ਕਿਹੜੀਆਂ ਦਵਾਈਆਂ ਪਹਿਲਾਂ ਵਰਤ ਚੁੱਕੇ ਹਾਂ ਜਿਨ੍ਹਾਂ ਨਾਲ ਨਦੀਨ ਨਹੀਂ ਮਰਿਆ, ਆਪਾਂ ਜਦੋਂ ਤੋਂ ਇਹ ਵਰਤਣ ਲੱਗੇ ਹਾਂ ਕੀ Result ਹੈ, ਤੇ ਵੀਡੀਓ ਨਾਲ ਬਣੇ ਰਹੋ। ਆਜੋ ਚੱਲਦੇ ਹਾਂ ਅੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer T V YouTube channel 'ਚ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਹੜੇ ਪਹਿਲਾਂ ਤੋਂ ਜੁੜੇ ਨੇ ਉਹਨਾਂ ਦਾ ਵੀਡੀਓ ਵੇਖਣ ਲਈ ਧੰਨਵਾਦ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਖੇਤੀਬਾੜੀ ਤੌਰ ਤੇ ਵੀਡੀਓ। ਜਿਵੇਂ ਕਿ ਤੁਹਾਨੂੰ ਪਤਾ ਹੁਣ ਕਣਕ ਨੂੰ ਪਹਿਲਾ ਪਾਣੀ ਲੱਗਣ ਦਾ ਸਮਾਂ ਆ ਚੁੱਕਿਆ ਤੇ ਨਦੀਨ ਦੀ ਕਾਫੀ ਜ਼ਿਆਦਾ ਸਮੱਸਿਆ ਆਉਂਦੀ ਹੈ ਖੇਤਾਂ 'ਚ, ਨਦੀਨ ਦੀ ਕਾਫੀ ਜ਼ਿਆਦਾ ਸਮੱਸਿਆ ਆਉਂਦੀ ਕਣਕ 'ਚ। ਤੇ ਅੱਜ ਆਪਾਂ ਉਸੇ ਬਾਰੇ ਗੱਲਬਾਤ ਕਰਾਂਗੇ, ਤੁਹਾਨੂੰ ਦੱਸਾਂਗੇ ਕਿਹੜੀ ਦਵਾਈ ਵਧੀਆ ਕਿਹੜੀ ਨਹੀਂ। ਤੇ ਅੱਜ ਆਪਾਂ ਸਪਰੇਅ ਕਰਾ ਰਹੇ ਹਾਂ, ਆਪਣੇ ਪੰਜ ਕੁ ਕਿੱਲੇ ਥਾਂ ਰਹਿ ਗਿਆ ਸੀ ਪਹਿਲਾਂ ਦਾ, ਤੇ ਉਹਦੇ 'ਚ ਸਪਰੇਅ ਕਰਾ ਰਹੇ ਹਾਂ। ਨਦੀਨ ਕਾਫੀ ਜ਼ਿਆਦਾ ਹੈ ਤੇ ਸੁਪਰ ਸੀਡਰ ਵਾਲੀ ਆਪਣੀ ਕਣਕ ਹੈ। ਤੇ ਆਪਾਂ ਕਰਾ ਰਹੇ ਹਾਂ ਹੁਣ awkira ਦੀ ਸਪਰੇਅ, ਕੱਲੀ awkira ਪਾ ਰਹੇ ਹਾਂ। awkira ਪਾ ਲਓ, ਮੋਮੀ ਜੀ ਪਾ ਲਓ, ਕੋਈ ਵੀ ਸ਼ਾਲਟ ਤੇ ਇੱਕੋ ਹੀ ਹੈ। ਤੇ ਆਪਾਂ ਉਹ ਦਵਾਈ ਪਾਣ ਡਏ ਹਾਂ। ਆਹ ਵੇਖੋ, ਇਹ ਪਾਣੀ ਲਾਉਣ ਤੋਂ ਚਾਰ ਪੰਜ ਦਿਨ ਪਹਿਲਾਂ ਜੇ ਆਪਾਂ ਇਹਦੀ ਸਪਰੇਅ ਕਰ ਦਿੰਦੇ ਹਾਂ, ਪਹਿਲਾਂ ਵੀ ਆਪਾਂ ਤਜਰਬਾ ਕੀਤਾ ਹੋਇਆ, ਪਾਣੀ ਲਾਉਣ ਤੋਂ ਚਾਰ ਪੰਜ ਦਿਨ ਪਹਿਲਾਂ ਇਹਦੀ ਸਪਰੇਅ ਕਰਕੇ, ਸਪਰੇਅ ਕਰਨ ਤੋਂ ਚਾਰ ਪੰਜ ਦਿਨ ਬਾਅਦ ਪਾਣੀ ਲਾਵਾਂਗੇ ਤੇ ਸਾਰਾ ਨਦੀਨ ਜਿਹੜਾ ਹੁੰਦਾ ਉਹ ਸੜ ਜਾਂਦਾ। ਮੈਣੇ ਮੂਣੇ ਨੂੰ ਤੇ ਬਾਤੂ ਬੂਤੂ ਨੂੰ ਘੱਟ ਹੀ ਮਾਰਦੀ ਹੈ ਦਵਾਈ ਜਿਹੜੀ ਇਹ, ਪਰ ਜਿਹੜਾ ਕਿ ਲਾ ਲਓ ਵੀ ਹੋਰ ਨਦੀਨ ਨੇ ਗੁੱਲੀ ਡੰਡਾ, ਉਹ ਸਾਰਾ ਮਤਲਬ ਕਿ ਇਹਦੇ ਨਾਲ ਜਦੋਂ ਪਾਣੀ ਲਾਵਾਂਗੇ, ਪਾਣੀ ਲਾਉਣ ਤੋਂ ਬਾਅਦ ਸਾਰਾ ਦਬ ਜਾਂਦਾ। ਤੇ ਆਹ ਆਪਾਂ ਦਵਾਈ ਪਾਉਣ ਡਏ ਆ। ਤਿੰਨ ਕਿੱਲਿਆਂ ਦਾ ਪਾਣੀ ਇੱਕ ਵਾਰ 'ਚ ਪੈ ਜਾਂਦਾ। ਤਿੰਨ ਕਿੱਲਿਆਂ ਨੂੰ ਆਪਾਂ ਸਪਰੇਅ ਪਹਿਲਾਂ ਕਰਤੀ ਏ, ਇਹ ਹੁਣ ਦੋ ਕਿੱਲੇ ਥਾਂ ਰਹਿ ਗਿਆ ਸੀ ਆਪਣਾ, ਬਾਕੀ ਨਦੀਨ ਹੈ ਨਹੀਂ ਕੁਛ। ਆਪਾਂ ਕੋਰ ਤੇ ਸਪਰੇਅ ਕਰਾਤੀ ਸੀ ਪਹਿਲਾਂ, ਕਣਕ ਬੀਜਣ ਸਾਰ ਸਪਰੇਅ ਕਰਾਤੀ ਸੀ। ਤੇ ਇਹ ਆਪਾਂ ਜਿਵੇਂ ਤੁਹਾਨੂੰ ਦੱਸਿਆ ਪਿਛਲੀ ਵਾਰ ਵੀ ਆਪਾਂ ਐਵੇਂ ਤਜਰਬਾ ਕੀਤਾ ਸੀ, ਤੇ ਇਹ ਆਪਾਂ ਸਪਰੇਅ ਹੁਣ ਬਾਅਦ ਚ ਕਰਾਉਣ ਡਏ ਆ। ਇਹਦਾ ਵੀ Result ਵਧੀਆ, ਜਿਹੜੀ ਕੋਰ ਤੇ ਕਰਾਉਂਦੇ ਆ ਉਹ 'ਚ ਵੀ ਗੁੱਲੀ ਡੰਡਾ ਉੱਗ ਉੱਗ ਤੇ ਪੈਂਦਾ, ਪਰ ਜਦੋਂ ਪਾਣੀ ਲਾਉਂਦੇ ਆ ਮਰ ਜਾਂਦਾ। ਇਹ ਇਹਦਾ ਬੜਾ ਫਾਇਦਾ ਸਪਰੇਅ ਕਰਾਈ ਦਾ। ਬਾਕੀ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ। ਇਹ ਜਿਹੜੀ ਦਵਾਈ ਏ, ਇਹ ਆਪਾਂ ਦੋ ਤਿੰਨ ਸਾਲ ਤੋਂ ਵਰਤ ਰਹੇ ਹਾਂ ਇਹ ਦਵਾਈ ਨੂੰ, ਤੇ ਇਹਦਾ ਕਾਫੀ ਵਧੀਆ Result ਹੈ ਦਵਾਈ ਦਾ। ਪਹਿਲਾਂ ਆਪਣੇ ਦੋ ਤਿੰਨ ਸਾਲ ਪਹਿਲਾਂ ਨਦੀਨ ਇੰਨਾ ਜ਼ਿਆਦਾ ਹੋ ਜਾਂਦਾ ਸੀ ਕਿ ਲਾ ਲਓ ਵੀ ਆਪਾਂ ਬਾਇਰ ਦੀ ਅਟਲਾਂਟਿਸ ਵੀ, ਬਾਏ ਨੇਮ ਬਾਇਰ ਕੰਪਨੀ ਦੀ ਅਟਲਾਂਟਿਸ ਵੀ ਵਰਤ ਕੇ ਵੇਖੀ ਆਪਾਂ ਦੋ ਤਿੰਨ ਸਾਲ, ਉਹਦਾ ਵੀ ਕੋਈ ਐਡਾ ਵਧੀਆ Result ਨਹੀਂ ਸੀ। ਨਦੀਨ ਮੁੜ ਕੇ ਫਿਰ ਹਰਾ ਹੋ ਜਾਣਾ। ਫਿਰ ਐਕਸੀਅਲ ਵੀ ਪਾ ਕੇ ਵੇਖ ਲਈ, ਉਹਦਾ ਵੀ ਕੋਈ ਵਧੀਆ result ਨਹੀਂ ਆਇਆ ਆਪਾਂ ਨੂੰ। ਇਹ ਲਾ ਲਓ ਵੀ ਆਪਾਂ ਬਾਈ ਨੇਮ ਲੀਡਰ, ਬਾਈ ਨੇਮ ਟੋਪਿਕ ਸਾਰੀਆਂ ਦਵਾਈਆਂ ਵਰਤ ਕੇ ਵੇਖੀਆਂ ਨੇ, ਕਿਸੇ ਦਾ ਕੋਈ ਵਧੀਆ result ਨਹੀਂ ਆਇਆ। ਜਦੋਂ ਤੋਂ ਇਹ ਦਵਾਈ ਕਰਨ ਲੱਗੇ ਆ, ਉਦੋਂ ਤੋਂ ਮਤਲਬ ਕਿ ਕਣਕ ਵਧੀਆ ਹੋ ਜਾਂਦੀ ਅਤੇ ਬਿਲਕੁਲ ਸਾਫ਼ ਕਣਕ ਹੁੰਦੀ ਹੈ। ਇੱਕ ਸਾਲ ਸ਼ਾਇਦ ਮੇਰੇ ਚੈਨਲ 'ਤੇ ਵੀਡੀਓ ਵੀ ਹੋਵੇ, ਇੱਕ ਸਾਲ ਅਸੀਂ ਚਾਰ ਪੰਜ ਕਿੱਲੇ ਥਾਂ ਨੂੰ ਗੋਡੀ ਵੀ ਕਰਤੀ ਸੀ, ਨਦੀਨ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਸਾਂ, ਗੋਡੀ ਵੀ ਕਰਤੀ ਸੀ ਚਾਰ ਪੰਜ ਕਿੱਲਿਆਂ ਨੂੰ ਅਤੇ ਪਰ ਫਿਰ ਵੀ ਨਦੀਨ ਦਾ ਗੋਡੀ ਨਾਲ ਕਾਫੀ ਜ਼ਿਆਦਾ ਫਰਕ ਪਿਆ ਸੀ, ਪਰ ਦਵਾਈਆਂ ਦਾ ਕੋਈ result ਨਹੀਂ ਸੀ ਆਉਂਦਾ। ਅਤੇ ਜਦੋਂ ਤੋਂ ਇਹ ਦਵਾਈ ਵਰਤਣ ਲੱਗਿਆ, ਬਿਲਕੁਲ ਵਧੀਆ result ਆ ਰਿਹਾ ਅਤੇ ਇਹਦਾ ਫਾਇਦਾ ਵੀ ਬੜਾ, ਉਵੇਂ ਖਰਚਾ ਵੱਧ ਹੀ ਜਾਂਦਾ ਕਿਉਂਕਿ ਆਹ ਦਵਾਈ ਪਾ ਲੈ, ਉਹ ਦਵਾਈ ਪਾ ਲੈ। ਅਤੇ ਮੈਂ ਤਾਂ ਇਹੀ ਰਿਕਮੈਂਡੇਸ਼ਨ ਕਰਾਂਗਾ ਕਿ ਇਹੀ ਦਵਾਈ ਵਰਤੋ ਤੁਸੀਂ ਵੀ। ਪਹਿਲਾਂ ਉਧਰ ਉੱਪਰ ਤਿੰਨ ਕਿੱਲਿਆਂ ਨੂੰ ਕੀਤੀ ਸੀ, ਹੁਣ ਦੋ ਕਿੱਲਿਆਂ ਦਾ ਪਾਣੀ ਪਾਇਆ ਆਪਾਂ। ਬਾਕੀ ਸਪਰੇਅ ਦਾ ਪਾਣੀ ਪੂਰਾ ਲੱਗ ਜੇ, ਜਿੰਨਾ ਟੈਂਕੀ 'ਚ ਪਾਣੀ ਪੂਰਾ ਲੱਗ ਜੇ ਤੇ ਦਵਾਈ ਦਾ result ਤੇ ਤਾਂ ਹੀ ਆਉਂਦਾ ਵਧੀਆ। ਜੇ ਪਾਣੀ ਨਾ ਪੂਰਾ ਲੱਗੇ ਫਿਰ result ਵਧੀਆ ਨਹੀਂ ਆਉਂਦਾ ਦਵਾਈ ਦਾ। ਐਨ ਪੂਰੀ ਫਾਂਟ ਤੇ ਫਾਂਟ ਚੜਾ ਕੇ ਚੱਲ ਰਿਹਾ ਕੰਮ।